ਹੁਣ ਤੁਸੀਂ ਇਹ ਗਾਂ ਜਿਹੜੀ ਮੈਂ ਦਿਖਾਉਣ ਲੱਗਿਆਂਗਾ, ਇਹ ਵਧੀਆ ਬਰੀਡ ਦੀ ਆ ਤੇ ਵਧੀਆ ਇਹਨੇ ਆਪਣੇ ਫਾਰਮ ਤੇ ਦੁੱਧ ਦਿੱਤਾ, ਜੇ ਆਪਾਂ ਦੁੱਧ ਦੇ ਅਕੋਰਡਿੰਗ ਦੇਖਿਆ ਜਾਏ। ਕਿਉਂ ਇਹ ਆਪਣੇ ਕੋਲੇ ਸਟਾਰਟਿੰਗ ਤੇ ਪੀਕ ਲੈਵਲ ਤੇ ਪੈਂਤੀ ਤੋਂ ਲੈ ਕੇ ਚਾਲੀ ਲੀਟਰ ਦੇ ਵਿੱਚ ਵਿੱਚ ਇਹਦਾ ਦੁੱਧ ਸੀਗਾ ਵੀਰੇ ਯਾਰ, ਜਦੋਂ ਆਪਣੇ ਫਾਰਮ ਤੇ ਇਹ ਸੂਈ ਆ ਫਸਟ ਟਾਈਮ। ਇਹ ਫਸਟ ਟਾਈਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਬਾਈ ਸਤਿ ਸ੍ਰੀ ਅਕਾਲ, ਨਮਸਕਾਰ ਆ ਬਾਈ। ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ, ਅੱਜ ਆਪਾਂ ਦੱਸਣ ਲੱਗੇ ਆ ਵੀ ਆਪਾਂ ਨੂੰ ਵਧੀਆ ਬਰੀਡ ਦੀ ਆਪਾਂ ਨੂੰ ਨਸਲ ਆਪਣੇ ਫਾਰਮ ਤੇ ਤਿਆਰ ਕਰਨੀ ਚਾਹੀਦੀ ਆ। ਜੇ ਆਪਾਂ ਚੰਗਾ ਸੀਮਨ ਲਾਵਾਂਗੇ, ਜੇ ਆਪਾਂ ਵਧੀਆ ਤੋਂ ਵਧੀਆ ਸੀਮਨ ਲਾਉਣੇ ਆ, ਤਾਂ ਆਪਣੇ ਫਾਰਮ ਤੇ ਬਰੀਡ ਤਿਆਰ ਹੁੰਦੀ ਹੈ ਵਧੀਆ ਬਾਈ। ਇਸ ਗੱਲ ਤੇ ਆਪਾਂ ਨੂੰ ਪੂਰਾ ਫੋਕਸ ਕਰਨਾ ਹੀ ਪੈਣਾ ਆਉਣ ਵਾਲੇ ਸਮੇਂ 'ਚ, ਜੇ ਡੇਅਰੀ ਜੇ ਆਪਾਂ ਡੈਰੀ ਗਾਹਾਂ ਕਰਨੀ ਆ। ਜਦੋਂ ਮੈਂ ਡੈਰੀ ਫਾਰਮ ਆਪਣਾ ਸ਼ੁਰੂ ਕਰਿਆਗਾ, ਉਸ ਟਾਈਮ ਐਵਰੇਜ ਮੇਰੇ ਫਾਰਮ ਦੀ ਬਹੁਤ ਘੱਟ ਸੀ ਵੀਰੇ ਯਾਰ। ਹੁਣ ਅਠਾਈ ਤੋਂ ਲੈ ਕੇ ਤੀਹ ਦੀ ਐਵਰੇਜ ਆਪਣੇ ਫਾਰਮ ਤੇ ਰਹਿੰਦੀ ਹੈ। ਜਦੋਂ ਮੈਂ ਸਟਾਰਟ ਕਰਾਈ, ਬਾਰਾਂ ਤੋਂ ਪੰਦਰਾਂ ਦੀ ਐਵਰੇਜ ਸੀ ਮੇਰੇ ਫਾਰਮ ਤੇ। ਉਹਦੇ ਹਿਸਾਬ ਨਾਲ ਜੇ ਆਪਾਂ ਦੇਖਿਆ ਜਾਵੇ ਤਾਂ ਹੌਲੀ ਹੌਲੀ ਆਪਾਂ ਬਰੀਡ ਤੇ ਕੰਮ ਕਰਿਆ, ਤਾਂ ਆਪਾਂ ਬਰੀਡ ਤੇ ਵਧੀਆ ਬਰੀਡ ਲੈ ਗਏ ਆਪਣੇ ਫਾਰਮ ਤੇ, ਤਾਂ ਦੁੱਧ ਵਧੀਆ ਮੇਨਟੇਨ ਆਉਣ ਲੱਗ ਗਿਆ ਬਾਈ ਆਪਣੇ ਫਾਰਮ ਤੇ। ਤਾਂ ਕਰਕੇ ਆ ਉਸ ਟਾਈਮ ਤੇ ਸੀਮਨ ਇੰਨਾ ਬੜਾ ਟੌਪ ਜਿੰਨਾ ਵੀ ਆਉਂਦਾ ਸੀ, ਉਦੋਂ ਵੀ ਕੋਸ਼ਿਸ਼ ਕਰਦੇ ਵਧੀਆ ਸੀਮਨ ਲਾਉਣ ਦੀ। ਉਦੋਂ ਜਾਣਕਾਰੀ ਵੀ ਹੈ ਨਹੀਂ ਸੀ ਇੰਨੀ ਸੀਮਨ ਬਾਰੇ। ਜੇ ਆਪਾਂ ਵਧੀਆ ਸੀਮਨ ਦੇਖ ਕੇ ਆਪਣੇ ਫਾਰਮ ਤੇ ਲਾਵਾਂਗੇ ਵੀ ਚੰਗੀ ਕੁਆਲਿਟੀ ਦਾ, ਜੇ ਆਪਾਂ ਦੁੱਧ ਵਾਲੇ ਐਨੀਮਲ ਚਾਹੀਦੇ, ਆਪਾਂ ਜ਼ਿਆਦਾ ਦੁੱਧ ਵਾਲਾ ਸੀਮਨ ਲਾਓ ਆਪਣੇ ਫਾਰਮ ਤੇ ਦੁੱਧ, ਉਹਦੇ ਅਕੋਰਡਿੰਗ ਜੇ ਆਪਾਂ ਬਰੀਡ ਤਿਆਰ ਕਰਾਂਗੇ ਤੇ ਆਪਣੇ ਫਾਰਮ ਤੇ ਜਲਦੀ ਆਪਣੇ ਫਾਰਮ ਤੇ ਵਧੀਆ ਬਰੀਡ ਤਿਆਰ ਹੋਊ, ਨਾ ਦੁੱਧ ਵਾਧੂ ਆਪਣੇ ਫਾਰਮ ਤੇ ਬਾਈ ਯਾਰ। ਉਹਦੇ ਹਿਸਾਬ ਨਾਲ ਤੁਸੀਂ ਦੇਖੋ, ਆਹ ਫਾਰਮ ਤੇ ਮੇਰੇ ਗਾਂ ਗਈ ਵੀਰੇ ਯਾਰ। ਇਹ ਤੁਹਾਨੂੰ ਦਿਖਾਉਣ ਲੱਗਿਆ ਮੈਂ ਆਪਣੇ ਫਾਰਮ ਤੇ, ਇਹ ਮੈਂ ਡਰਾਈ ਕਰਨੀ ਆ ਇਹ ਗਾਂ। ਹੁਣ ਇਹਦੇ ਪੂਰੇ ਦੋ ਮਹੀਨੇ ਰਹਿ ਗਏ ਵੀਰੇ ਯਾਰ, ਦੋ ਮਹੀਨੇ ਪੰਜ ਦਿਨ ਹੋਣਗੇ ਬਸ, ਦੋ ਮਹੀਨੇ ਹੁਣ ਡਰਾਈ ਪੀਰੀਅਡ ਇਹਦਾ। ਹੁਣ ਇਸ ਟਾਈਮ ਇਹ ਪੱਚੀ ਲੀਟਰ ਦੁੱਧ ਤੇ ਹੈ ਬਈ ਯਾਰ। ਜਦੋਂ ਆਪਾਂ ਚੰਗੇ ਸੀਮਨ ਲਾ ਕੇ ਜਦੋਂ ਚੰਗੀ ਬਰੀਡ ਤਿਆਰ ਕਰਾਂਗੇ ਤਾਂ ਆਪਣੇ ਕੋਲੇ ਵਧੀਆ ਐਨੀਮਲ ਤਿਆਰ ਹੋਣਗੇ। ਕਿਉਂ ਇਹ ਆਪਣੇ ਕੋਲੇ ਸਟਾਰਟਿੰਗ ਤੇ ਪੀਕ ਲੈਵਲ ਤੇ ਪੈਂਤੀ ਤੋਂ ਲੈ ਕੇ ਚਾਲੀ ਲੀਟਰ ਦੇ ਵਿੱਚ ਵਿੱਚ ਇਹਦਾ ਦੁੱਧ ਸੀਗਾ ਵੀਰੇ ਯਾਰ, ਜਦੋਂ ਆਪਣੇ ਫਾਰਮ ਤੇ ਇਹ ਸੂਈ ਆ ਫਸਟ ਟਾਈਮ। ਇਹ ਫਸਟ ਟਾਈਮ ਇਹ ਫਸਟ ਟਾਈਮਰ ਆ, ਇਹ ਪਹਿਲੇ ਨਾ ਇਹ ਆਪਣੇ ਕੋਲੇ ਫਾਰਮ ਤੇ। ਤੇ ਇਹਦੀ ਉਮਰ ਹਜੇ ਤਿੰਨ ਸਾਲ ਤੋਂ ਤਿੰਨ ਮਹੀਨੇ ਘੱਟ ਹੀ ਆ, ਹਜੇ ਤਿੰਨ ਸਾਲ ਦੀ ਪੂਰੀ ਉਮਰ ਹੋਈ ਨਹੀਂ ਇਹ ਗਾਂ ਦੀ ਬਈ ਯਾਰ। ਤੇ ਇਹਦਾ ਅਡਰ ਦੇਖੋ, ਕਿੰਨਾ ਸੋਹਣਾ ਅਡਰ ਆ ਇਹਦਾ ਵੀਰੇ ਯਾਰ, ਹਜੇ ਵੀ ਪੂਰਾ ਅਡਰ ਆ। ਹੁਣ ਵੈਸੇ ਚੁਆਈ ਦਾ ਟਾਈਮ ਆ, ਦੋ ਘੰਟੇ ਬਾਅਦ ਆਪਾਂ ਚੁਆਈ ਕਰਨੀ ਆ ਫਾਰਮ ਤੇ। ਕੰਪੈਕਟ ਅਡਰ ਆ, ਵਧੀਆ ਅਡਰ ਆ ਵੀਰੇ ਯਾਰ ਬੈਠ ਦਾ। ਤੇ ਬਾਹਲੇ ਕੋਈ ਮਹਿੰਗੇ ਸੀਮਨ ਦੀ ਨਹੀਂ ਹੈਗੀ ਇਹ, ਇਹਦੀ ਮਦਰ ਚੰਗੇ ਸੀਮਨ ਦੀ ਸੀ ਵੀਰੇ। ਕਈ ਵਾਰ ਆਪਣੇ ਕੋਲੇ ਫਾਰਮ ਦੇ ਸੀਮਨ ਖਤਮ ਹੋ ਜਾਂਦਾਗਾ, ਮੈਂ ਇਹਦਾ ਨਾਮ ਵੀ ਦੱਸਦਾ ਕਿਹੜੇ ਸੀਮਨ ਦੀ ਆ। ਫਿਰ ਵੀ ਆਪਾਂ ਨੂੰ ਚੰਗਾ ਸੀਮਨ, ਜਿਹੜਾ ਚੰਗਾ ਦੁੱਧ ਵਾਲਾ ਸੀਮਨ ਆਪਾਂ ਨੂੰ ਭਰਾਉਣਾ ਚਾਹੀਦਾਗਾ, ਜੇ ਆਪਾਂ ਸਸਤਾ ਸੀਮਨ ਵੀ ਲਾਉਣਾ ਆਪਦੇ ਫਾਰਮ ਤੇ ਵੀਰੇ ਯਾਰ। ਇਹਦੀ ਮਦਰ ਸੀਗੀ ਜਿਹੜੀ ਆਪਣੇ ਕੋਲੇ, ਉਹ ਜੋਵਣੀ ਸੀਮਨ ਸੀਗਾ ਜਿਹੜਾ ਪੀਡੀਐਫ ਦਾ ਇਹਦੀ ਮਦਰ ਦਾ। ਇਹਦੀ ਮਦਰ ਦਾ ਰਿਕਾਰਡ ਵੀ ਵਧੀਆ ਬਾਈ, ਪੰਤਾਲੀ ਪਲੱਸ ਆ ਇਹਦੀ ਮਦਰ। ਆਹ ਦੇਖ ਲਓ, ਕੱਦ ਕਾਠ ਵੀ ਬਹੁਤ ਆ ਇਹਦਾ ਯਾਰ ਵੀਰੇ ਬੈਠ ਦਾ।
ਵੀ ਇਹ ਵੱਛੀ ਆ, ਇਹ ਚਾਲੀ ਜ਼ੀਰੋ ਛੱਬੀ ਦੀ ਆ, ਸਾਇਕ ਦਾ ਸੀਮਨ, ਨਾਰਮਲ ਸੀਮਨ ਆ। ਚਾਲੀ ਪਤਾ ਨਹੀਂ ਪੰਜਾਹ ਰੁਪਏ ਦਾ ਸੀਮਨ ਲਿਆ ਸੀ ਮੈਂ ਆਪਦੇ ਫਾਰਮ ਤੇ ਵੀਰੇ ਯਾਰ। ਉਸ ਟਾਈਮ ਮੇਰੇ ਕੋਲੇ ਦੂਜੇ ਸੀਮਨ ਹੈ ਨਹੀਂ ਸੀ ਇੰਪੋਰਟਡ, ਨਹੀਂ ਮੈਂ ਹੋਰ ਸੀਮਨ ਯੂਜ਼ ਕਰਦਾ, ਉਸ ਟਾਈਮ ਖਤਮ ਹੋਏ ਸੀ। ਮੈਂ ਇਹ ਸੀਮਨ ਲਾਇਆ ਸੀ ਇਹਦੀ ਮਦਰ ਦੇ ਚਾਲੀ ਜ਼ੀਰੋ ਛੱਬੀ। ਚਾਲੀ ਜ਼ੀਰੋ ਛੱਬੀ ਦੀ ਵੱਛੀ ਆ, ਇਹਦੀ ਮਦਰ ਜੋਬਨੀ ਦੀ ਆ ਬਾਈ, ਜੋਬਨੀ ਪੀਡੀਐਫ ਦਾ ਸੀਮਨ ਸੀ। ਇਹਦੀ ਮਦਰ ਦਾ ਰਿਕਾਰਡ ਵੀ ਬਹੁਤ ਸੀ, ਇਹਦਾ ਵੀ ਰਿਕਾਰਡ ਬਹੁਤ ਆ। ਇਹ ਵੀਡੀਓ ਮੈਂ ਅੱਜ ਐਂ ਕਰਨ ਲੱਗਿਆ ਵੀ ਅੱਜ ਵੀ ਦੁੱਧ ਮਿਲ ਲਓ ਪੱਚੀ ਲੀਟਰ ਦੁੱਧ ਆ, ਹੁਣ ਮੈਂ ਡਰਾਈ ਕਰਨੀ ਆ ਇਹ ਬੈੜ। ਇਹੋ ਜਿਹੀਆਂ ਗਾਵਾਂ ਆਪਣੇ ਕੋਲੇ ਕਿਵੇਂ ਘਾਟਾ ਦੇ ਦੇਣਗੀਆਂ, ਜਿਹੜੇ ਲੰਮਾ ਟਾਈਮ ਆਪਣੇ ਕੋਲੇ ਪਹਿਲੀ ਵਾਰ ਗੱਭਣ ਰਹੇਗੀ, ਲੌਂਗ ਟਾਈਮ ਦੁੱਧ ਦੇਣਾ। ਪਹਿਲੇ ਸੂਏ ਆ, ਹਜੇ ਤਿੰਨ ਸਾਲ ਦੀ ਉਮਰ ਹੋਈ ਨਹੀਂ ਵੀਰੇ ਇਹ ਬੈੜ ਦੀ। ਨਾ ਸੀਮਨ ਕੋਈ ਬਾਹਲਾ ਕੋਸਟਲੀ ਨਹੀਂ ਹੈਗਾ। ਕਈ ਵਾਰ ਮੈਂ ਇੱਕ ਗੱਲ ਕਹਿਣਾ ਹੁੰਦਾ, ਚੰਗਾ ਸੀਮਨ ਲਾਓ, ਭਾਵੇਂ ਮਹਿੰਗਾ ਭਾਵੇਂ ਸਸਤਾ ਉਹ। ਜੇ ਆਪਾਂ ਦੁੱਧ ਵਧਾਉਣਾ ਤਾਂ ਦੁੱਧ ਦਾ ਰਿਕਾਰਡ ਜ਼ਰੂਰ ਚੈੱਕ ਕਰ ਲਿਆ ਕਰੋ ਕਿੰਨਾ ਸੀਮਨ ਦਾ ਬਈ, ਉਹਦੇ ਅਕੋਰਡਿੰਗ ਆਪਣੇ ਕੋਲੇ ਦੁੱਧ ਦੀ ਬਰੀਡ ਹੈਗੀ ਆ। ਹੁਣ ਦੁੱਧ ਤਾਂ ਦੇਊ ਦੇਊ ਨਾ, ਜੇ ਆਪਣੇ ਕੋਲੇ ਕੋਈ ਇੰਪੋਰਟਡ ਸੀਮਨ ਕਈ ਵਾਰ ਨਹੀਂ ਵੀ ਹੁੰਦਾ। ਤੁਸੀਂ ਇਹ ਦੇਖ ਲਓ, ਇਹ ਇਹ ਗਾਂ ਨੇ ਦੁੱਧ ਇੰਨਾ ਜ਼ਿਆਦਾ ਦਿੱਤਾ ਬਾਈ ਯਾਰ। ਸਟਾਰਟਿੰਗ 'ਚ ਸੀਗਾ ਇਹਦਾ ਚਾਲੀ ਲੀਟਰ ਦੁੱਧ, ਪੈਂਤੀ ਤੋਂ ਚਾਲੀ ਦੇ ਵਿੱਚ ਵਿੱਚ ਸੀਗਾ ਇਹਦਾ ਦੁੱਧ, ਤੇ ਹੁਣ ਇਹ ਡਰਾਈ ਕਰਨ ਵੇਲੇ ਪੱਚੀ ਲੀਟਰ ਦੁੱਧ ਤੇ ਅੱਜ ਇਹ। ਹੁਣ ਇਹਦੀ ਬੰਦ ਕਰੂੰਗਾ, ਥੋੜਾ ਸਾਈਲੇਜ ਕਰੂੰਗਾ, ਤੂੜੀ ਜ਼ਿਆਦਾ ਕਰੂੰਗਾ, ਫਿਰ ਜਾ ਕੇ ਡਰਾਈ ਹੋਣੀ ਆ ਇਹ। ਇਹੋ ਜਿਹੀਆਂ ਗਾਵਾਂ ਨਾ ਆਪਾਂ ਨੂੰ ਕਦੇ ਵੀ ਲਾਸ ਨਹੀਂ ਦੇਣਗੀਆਂ ਫਾਰਮ ਦੇ ਉੱਪਰ ਜੇ ਇਹ ਗਾਂ ਹੋਊਗੀ। ਤੇ ਹੁਣ ਇਹਦੇ ਜਿਹੜਾ ਸੀਮਨ ਲੱਗਿਆ ਹੋਇਆ ਬਾਈ ਪੀਡੀਐਫ ਦਾ ਜਮਾਸਕਾ ਲੱਗਿਆ ਹੋਇਆ, ਪੀਡੀਐਫ ਇਹਦੇ ਜਮਾਸਕਾ ਸੀਮਨ ਨਾਲ ਗੱਭਣ ਆ ਇਹ ਵੀਰੇ। ਹੁਣ ਅੱਗੇ ਦੇਖਾਂਗੇ ਲੈ ਵੀ ਆਪਣੇ ਕੋਲੇ ਕਿਹੜਾ ਬੱਚਾ ਆਉਂਦਾਗਾ। ਕੱਦ ਕਾਠ ਵੀ ਬਹੁਤ ਆ, ਪਹਿਲਣ ਆ, ਤਿੰਨ ਸਾਲ ਦੀ ਹਜੇ ਉਮਰ ਨਹੀਂ ਹੋਈ ਵੀਰੇ। ਤਾਂ ਕਰਕੇ ਕੋਈ ਵੀ ਆਪਦੇ ਫਾਰਮ ਤੇ ਵੀਰੇ ਇਸ ਤਰ੍ਹਾਂ ਦੀ ਬਰੀਡ ਤਿਆਰ ਕਰ ਸਕਦੇ ਹੋ ਤੁਸੀਂ ਵੀ। ਜਦੋਂ ਤੁਹਾਡੇ ਕੋਲੇ ਪਹਿਲੀ ਗੱਲ ਆ, ਜਿੰਨਾ ਚਿਰ ਆਪਣੇ ਕੋਲੇ ਮੁੱਲ ਦੇ ਐਨੀਮਲ ਹੁੰਦੇ ਆ, ਉਹਨਾਂ 'ਚ ਆਪਾਂ ਨੂੰ ਫੋਕਸ ਕਰਨਾ ਬਹੁਤ ਔਖਾ ਹੁੰਦਾ। ਜਦੋਂ ਆਪਣੀ ਬਰੀਡ ਖੁਦ ਹੀ ਤਿਆਰ ਹੋ ਜੂ ਫਾਰਮ ਤੇ, ਜਦੋਂ ਤੁਹਾਡੀਆਂ ਫਾਰਮ ਤੇ ਵੱਛੀਆਂ ਤਿਆਰ ਹੋ ਕੇ ਆਉਣ ਲੱਗ ਗਈਆਂ, ਫਿਰ ਤੁਹਾਡਾ ਇੰਟਰਸਟ ਵੀ ਵਧੂਗਾ, ਫਿਰ ਤੁਹਾਡੀ ਬਰੀਡ ਵੀ ਤੁਹਾਨੂੰ ਪਤਾ ਲੱਗੂਗਾ ਪਹਿਲੇ ਸੂਏ ਕਿੰਨਾ ਦੁੱਧ ਦਿੰਦੀ ਹੈ। ਜਦੋਂ ਆਪਣੇ ਕੋਲੇ ਪਹਿਲੇ ਸੂਏ ਚਾਲੀ ਚਾਲੀ ਪੈਂਤੀ ਪੈਂਤੀ ਲੀਟਰ ਵਾਲੀਆਂ ਵੱਛੀਆਂ ਆ ਗਈਆਂ, ਫਿਰ ਆਪਣੇ ਕੋਲੇ ਜੇ ਪੰਜ ਸੂਏ ਸੱਤ ਇਹ ਤਿੰਨ ਚਾਰ ਸੂਏ ਦੁੱਧ ਵਧਣਾ ਇਹਨੇ ਵੀਰੇ ਯਾਰ ਹੋਰ। ਅਗਲੇ ਸੂਏ ਇਹ ਨਹੀਂ ਪਤਾ ਇਹ ਪਚਵੰਜਾ ਤੇ ਜਾਵੇ। ਤਾਂ ਕਰਕੇ ਲੈ ਵੀ ਫੋਕਸ ਕਰਿਆ ਕਰੋ ਲੈ ਵੀ ਚੰਗਾ ਸੀਮਨ ਲਾਉਣਾ, ਚੰਗੀ ਬਰੀਡ ਤਿਆਰ ਕਰਨੀ ਆਪਾਂ ਆਪਦੇ ਫਾਰਮ ਤੇ। ਹੁਣ ਕਈ ਵਾਰ ਆਪਾਂ ਕਹਿ ਦਿੰਦੇ ਆ ਯਾਰ ਇਹ ਸੀਮਨ, ਹੁਣ ਏ ਬੀ ਐਸ ਦੇ ਵੀ ਬਹੁਤ ਸੀਮਨ ਆਉਂਦੇ ਆ ਵੀਰੇ ਯਾਰ, ਮਾੜੇ ਨਹੀਂ, ਡੈਨਮਾਰਕ ਦੇ ਵੀ ਬਹੁਤ ਸੀਮਨ ਆਉਂਦੇ ਆ। ਜ਼ਰੂਰੀ ਨਹੀਂ ਲੈ ਵੀ ਕਈ ਕੋਈ ਬੰਦਾ ਅਫੋਰਡ ਕਰ ਸਕਦਾ ਬਹੁਤ ਮਹਿੰਗਾ। ਜਿਹੜੇ ਨਵੇਂ ਆਏ ਹੁੰਦੇ ਆ ਸੀਮਨ ਉਹ ਮਹਿੰਗੇ ਹੁੰਦੇ ਆ, ਜਿਹੜੇ ਪੁਰਾਣੇ ਸੀਮਨ ਹੋ ਜਾਂਦੇ ਆ ਉਹ ਸਸਤੇ ਹੋ ਜਾਂਦੇ ਵੀਰੇ ਯਾਰ। ਰਿਕਾਰਡ ਉਹਨਾਂ ਦਾ ਵੀ ਚੰਗਾ ਹੁੰਦਾਗਾ। ਜਿਵੇਂ ਮੈਜਿਕ ਹੋ ਗਿਆ, ਬੀਸਟ ਹੋ ਗਿਆ, ਸੌ ਸੌ ਰੁਪਏ ਦਾ ਸੀਮਨ ਆ ਜਿਹੜਾ ਆਪਾਂ ਨੂੰ ਮਿਲੀ ਜਾਂਦਾਗਾ। ਇਹ ਤੋਂ ਪਹਿਲਾਂ ਇਹ ਮਹਿੰਗਾ ਮਿਲਦਾ ਸੀਗਾ।
ਤਾਂ ਕਰਕੇ ਇਹ ਵੀ ਕਈ ਸੀਮਨ ਪੀਡੀ ਆਪਣੇ A B S ਦੇ ਵੀ ਬਹੁਤ ਵਧੀਆ ਸੀਮਨ ਆ, ਉਹ ਹੁਣ ਘੱਟ ਰੇਟ ਤੇ ਆ, ਤੁਸੀਂ ਉਹ ਲਾ ਲਿਆ ਕਰੋ, ਪਰ ਚੰਗਾ ਲਾਇਆ ਕਰੋ। ਇਹ ਨਾ ਹੋਵੇ ਲੈ ਵੀ ਆਪਾਂ ਜਮੇ ਹੀ ਸਸਤਾ ਸੀਮਨ ਲਾ ਲਿਆ ਜਾਂ ਫ੍ਰੀ ਵਾਲਾ, ਜਾਂ ਆਪਾਂ ਨਸਲ ਵਿਗਾੜਤੀ, ਆਪਾਂ ਐਚ ਐਫ ਦੇ ਸਾਹੀਵਾਲ ਜਾਂ ਜਰਸੀ ਲਾਤਾ। ਜੇ ਐਚ ਐਫ ਦੇ ਤਾਂ ਐਚ ਐਫ ਦਾ ਲਾਇਆ ਕਰੋ, ਜੇ ਜਰਸੀ ਦੇ ਤਾਂ ਜਰਸੀ ਦਾ ਲਾਇਆ ਕਰੋ, ਜੇ ਸਾਹੀਵਾਲ ਤਾਂ ਸਾਹੀਵਾਲ ਦਾ ਲਾਇਆ ਕਰੋ। ਇਹ ਆਪਾਂ ਸੀਮਨ ਨਸਲ ਨਹੀਂ ਵਿਗਾੜਨੀ, ਆਪਾਂ ਨਸਲ 'ਚ ਆਪਾਂ ਸੁਧਾਰ ਹੀ ਕਰਨਾ ਆਪਣੇ ਫਾਰਮ ਦੇ ਉੱਪਰ ਬਾਈ ਯਾਰ। ਇਹ ਦੇਖੋ ਇੰਨੇ ਵਧੀਆ ਰਿਕਾਰਡ ਤੁਹਾਡੇ ਕੋਲੇ ਵੀ ਹੋਣਗੀਆਂ, ਸਾਰਿਆਂ ਕੋਲੇ ਬਾਈ ਯਾਰ, ਕਈ ਬੰਦਿਆਂ ਕੋਲੇ ਹੁਣ ਹੈਗੀਆਂ ਪਹਿਲੇ ਸੂਏ ਪੰਤਾਲੀ ਪੰਜਾਹ ਪੰਜਾਹ ਲੀਟਰ ਵੀ ਕੱਢਦੀਆਂ ਬੈੜਾਂ, ਬਹੁਤ ਦੁੱਧ ਕੱਢਦੀਆਂ ਬਾਈ ਯਾਰ। ਬੈੜ ਉਹੀ ਚੰਗੀ ਹੁੰਦੀ ਆ, ਗਾਂ ਵੀ ਉਹੀ ਚੰਗੀ ਹੁੰਦੀ ਆ ਜਿਹੜੀ ਆਪਣੇ ਕੋਲੇ ਦੁਬਾਰੇ ਸੂਣ ਤੱਕ ਦੁੱਧ ਦੇਈ ਜਾਵੇ। ਬੋਡੀ ਸਕੋਰ ਵੀ ਬਹੁਤ ਵਧੀਆ ਇਹਦਾ, ਜੇ ਆਪਾਂ ਚੈੱਕ ਕਰਦੇ ਹਾਂ ਅੱਜ ਦੀ ਘੜੀ। ਇਹ ਹੁਣ ਜਦੋਂ ਆਪਾਂ ਡਰਾਈ ਕਰ ਲਈ, ਉਦੋਂ ਬਾਅਦ ਇਹਨੂੰ ਡਰਾਈ ਫੀਡ ਚੱਲੂ, ਫਿਰ ਟ੍ਰਾਂਜੈਕਸ਼ਨ ਫੀਡ ਚੱਲੂ ਬਾਈ ਯਾਰ। ਮੈਨੂੰ ਲੱਗਦਾ ਪੰਦਰਾਂ ਦਿਨ ਲੰਘ ਜਾਣਗੇ, ਡੇਢ ਮਹੀਨੇ ਬਚੂ ਮੇਰੇ ਕੋਲੇ ਇਹਦਾ ਸੇਵਾ ਕਰਨ ਦਾ। ਡੇਢ ਮਹੀਨੇ ਬਾਅਦ ਵੀ ਇਹਦੀ ਸੇਵਾ ਕਰ ਲਈ ਤਾਂ ਇਹਨੇ ਦੁੱਧ ਵਧੀਆ ਦੇ ਦੇਣਾ ਆਪਣੇ ਫਾਰਮ ਤੇ। ਥੋੜਾ ਜਿਹਾ ਇਹਨੇ ਗਰਮੀ ਤਾਂ ਜ਼ਰੂਰ ਸੂ ਪੈਣਾ, ਪਰ ਫਿਰ ਵੀ ਦੁੱਧ ਵਧੀਆ ਦੇਊ, ਮੈਨੂੰ ਪਤਾ ਇਹ। ਇਹਦਾ ਡੀਲ ਡੋਲ, ਬੋਡੀ ਦਾ ਸਟਰਕਚਰ ਵਗੈਰਾ ਬਹੁਤ ਵਧੀਆ ਗਾਂ ਦਾ ਬਾਈ ਯਾਰ। ਦੇਖੋ ਨਾਰਮਲ ਸੀਮਨ ਦੀ ਗਾਂ ਆ ਗਈ, ਕੋਈ ਮਹਿੰਗਾ ਸੀਮਨ ਨਹੀਂ ਸੀ, ਫਿਰ ਵੀ ਦੁੱਧ ਵਧੀਆ। ਜਦੋਂ ਕੇਰਾ ਤੁਹਾਡੇ ਕੋਲੇ ਬਰੀਡ ਤਿਆਰ ਹੋ ਗਈ, ਫਿਰ ਤੁਸੀਂ ਪਰਵਾਹ ਨਾ ਮੰਨਿਓ, ਫਿਰ ਤੁਹਾਡਾ ਫਾਰਮ ਗਾਹਾਂ ਹੀ ਵਧੂਗਾ ਬਾਈ ਯਾਰ। ਫਿਰ ਹਾਂ ਕੱਲਾ ਐ ਨਹੀਂ ਆਪਣੇ ਕੋਲੇ ਬਰੀਡ ਤਿਆਰ ਹੋ ਗਈ, ਫਿਰ ਤੁਹਾਨੂੰ ਫੀਡਿੰਗ ਤੇ ਵੀ ਫੋਕਸ ਕਰਨਾ ਪਊਗਾ। ਲੈ ਵੀ ਆਪਾਂ ਫੀਡ ਕਿਹੋ ਜਿਹੀ ਪਾਉਣੇ ਆ। ਇਹਨੂੰ ਵਧੀਆ ਫੀਡ ਪੈਂਦੀ ਸੀ ਹੁਣ ਤੱਕ, ਤਾਂ ਇਹਦਾ ਦੁੱਧ ਮੇਨਟੇਨ ਸੀ। ਜੇ ਮੈਂ ਇਹਨੂੰ ਮਾੜੀ ਫੀਡ ਪਾ ਦਿੰਦਾ ਤਾਂ ਇਹਦਾ ਦੁੱਧ ਘਟ ਜਾਣਾ ਸੀ ਹੋਰ ਬਾਈ ਯਾਰ ਪਹਿਲਾਂ ਹੀ। ਚਾਹੇ ਕਿੰਨੀ ਵੀ ਆਪਣੇ ਕੋਲੇ ਬਰੀਡ ਦਾ ਐਨੀਮਲ ਆ, ਜੇ ਉਹਨੂੰ ਫੀਡ ਨਹੀਂ ਨਾ ਵਧੀਆ ਤੁਸੀਂ ਪਾ ਰਹੇ ਤਾਂ ਉਹਨੇ ਦੁੱਧ ਨਹੀਂ ਤੁਹਾਡੇ ਕੋਲੇ ਦੇਣਾ। ਉਹਨੂੰ ਪ੍ਰੋਪਰ ਜਿੰਨੀ ਲੋੜ ਆ ਉਨੀ ਫੀਡ ਦਿਓ ਬਾਈ ਆ ਆਪਦੀ ਗਾਂ ਨੂੰ, ਫਿਰ ਉਹਨੇ ਲੌਂਗ ਟਾਈਮ ਦੁੱਧ ਦੇਣਾ। ਗਾਵਾਂ ਉਹੀ ਚੰਗੀਆਂ ਹੁੰਦੀਆਂ ਜਿਹੜੀਆਂ ਲੰਮਾ ਟਾਈਮ ਦੁੱਧ ਦੇਣਗੀਆਂ। ਜੇ ਅੱਜ ਮੇਰੇ ਕੋਲੇ ਕੋਈ ਪੰਜਾਹ ਕਿੱਲੋ ਵਾਲੀ ਗਾਂ ਗਈ ਤੇ ਹੁਣ ਉਹ ਪੰਜ ਕਿੱਲੋ ਤੇ ਆ, ਉਹ ਡਰਾਈ ਵੀ ਨਹੀਂ ਹਜੇ ਹੋਈ, ਤੇ ਉਹਦਾ ਦੁੱਧ ਦੀ ਐਵਰੇਜ ਘਟ ਗਈ ਇਹਦੇ ਨਾਲੋਂ ਵੀਰੇ ਯਾਰ। ਦੁੱਧ ਛੱਡਣ ਵੇਲੇ ਵੀ ਜਿਹੜੀ ਵੀਹ ਕਿੱਲੋ ਤੇ ਆ, ਉਹਦੀ ਦੁੱਧ ਦੀ ਐਵਰੇਜ ਜ਼ਿਆਦਾ ਰਹਿੰਦੀ ਆ। ਸੀਮਨ ਸਸਤੇ ਵੀ ਵਧੀਆ ਹੁੰਦੇ ਆ, ਕਦੇ ਇਹ ਨਾ ਦੇਖਿਆ ਕਰੋ ਲੈ ਵੀ ਆਪਾਂ ਪੂਰਾ ਮਹਿੰਗਾ ਸੀਮਨ ਲਵਾਉਣ ਲਵਾਉਣਾਗਾ, ਪਰ ਪੀਡੀਐਫ ਦੇ ਜਿਹੜੇ ਸੀਮਨ ਆਉਂਦੇ ਆ ਬਹੁਤ ਵਧੀਆ ਬਾਈ ਯਾਰ। ਹੌਲੀ ਹੌਲੀ ਪਤਾ ਲੱਗਦਾ, ਜੋਬਣੀ ਦੀਆਂ ਬਹਿੜਾਂ ਵੀ ਦਰਮਿਆਨੇ ਕੱਦ ਦੀਆਂ ਬਹੁਤ ਦੁੱਧ ਕੱਢਦੀਆਂ ਯਾਰ। ਗਾਹਾਂ ਵਾਲੀ ਆਪਾਂ ਵੀਡੀਓ ਕਰਾਂਗੇ, ਆਪਣੇ ਕੋਲ ਜਿਹੜਾ ਫਾਰਮ ਤੇ ਬੁੱਲ ਰੱਖਿਆ ਹੈ ਸਟਾਕੀ ਦਾ, ਉਹਦੀ ਵੀਡੀਓ ਕਰੂੰਗਾ, ਉਹ ਦਿਖਾਊਂਗਾ, ਉਹਦਾ ਡਿਟੇਲ ਦੱਸੂੰਗਾ ਸਾਰਾ, ਲੈ ਵੀ ਕਿੰਨਾ ਯੀਲਡ ਆ ਉਹਦੀ ਮਦਰ ਥੱਲੇ, ਸਾਰਾ ਉਹ ਦਿਖਾਵਾਂਗੇ ਆਪਾਂ ਬੁੱਲ। ਉਹਦੀ ਵੀ ਉਮਰ ਦੋ ਸਾਲ ਦੀ ਹੈ ਵੀਰੇ ਆਪਣੇ ਕੋਲ ਜਿਹੜਾ ਫਾਰਮ ਤੇ ਆ ਬੁੱਲ ਇਸ ਟਾਈਮ। ਇਹ ਮੈਂ ਵੀ ਆਪਦੇ ਫਾਰਮ ਤੇ ਚੰਗੇ ਤੋਂ ਚੰਗਾ ਸੀਮਨ ਹੀ ਵਰਤਦਾ, ਲੈ ਵੀ ਮੇਰੀ ਕੁਆਲਿਟੀ ਵਧੀਆ ਬਣੀ ਰਹੇ। ਤਾਂ ਕਰਕੇ ਆ ਬਾਈ ਯਾਰ ਤੁਸੀਂ ਦੇਖ ਲਿਆ ਕਰੋ ਸੀਮਨ ਲਵਾਉਣ ਲੱਗੇ, ਚਾਹੇ ਛੋਟਾ ਫਾਰਮ ਆ ਚਾਹੇ ਵੱਡਾ ਫਾਰਮ ਆ ਵੀਰੇ, ਸੀਮਨ ਦੀ ਕੁਆਲਿਟੀ। ਇੱਕ ਗੱਲ ਹੋਰ ਦੱਸਦਾ, ਸੀਮਨ ਦੀ ਪੀਡੀਐਫ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਆ। ਚਾਹੇ ਅਸੀਂ ਮੈਂਬਰ ਆ ਪੀਡੀਐਫ ਦੇ, ਪਰ ਫਿਰ ਵੀ ਉਹਦੇ ਪਸ਼ੂ ਗੱਭਣ ਬਹੁਤ ਰਹਿੰਦੇ ਆ ਵੀਰੇ ਯਾਰ। ਜਿੰਨੇ ਵੀ ਆਪਾਂ ਪੀਡੀਐਫ ਦਾ ਸੀਮਨ ਵਰਤਦੇ ਆ ਐਜ਼ ਕੰਪੇਅਰ ਟੂ ਦੂਜੇ ਸੀਮਨ, ਉਹਦਾ ਰਿਜ਼ਲਟ ਆਪਾਂ ਨੂੰ ਜ਼ਿਆਦਾ ਮਿਲਦਾਗਾ। ਸੀਮਨ ਵਰਲਡ ਵਾਈਡ ਦਾ ਵੀ ਵਧੀਆ, A B S ਦਾ ਸੀਮਨ ਵੀ ਬਹੁਤ ਵਧੀਆ ਬਾਈ ਯਾਰ। ਮੇਰੇ ਦੋਸਤ ਆ ਜਿਹੜੇ ਇਕੱਲੇ A B S ਦਾ ਸੀਮਨ ਹੀ ਯੂਜ਼ ਕਰਦੇ ਆ ਤੇ ਦੁੱਧ ਪੰਜਾਹ ਪੰਜਾਹ ਲੀਟਰ ਆ ਬਹਿੜਾਂ ਥੱਲੇ ਬਾਈ, ਉਹ ਵੀ ਤਾਂ ਦੁੱਧ ਲਈ ਜਾਂਦੇ ਆ।
ਹੁਣ ਆਪਾਂ ਸੂਏ ਦਾ ਦੁੱਧ ਦੇਖਣਾ ਲੈ ਵੀ ਕਿੰਨਾ ਸੂਏ ਦਾ ਦੁੱਧ ਹੁੰਦਾ ਵੀਰੇ ਯਾਰ। ਇਹਦਾ ਸੂਏ ਦਾ ਦੁੱਧ ਸਾਰਾ ਰਿਕਾਰਡ ਪਿਆ, ਤੁਸੀਂ ਦੇਖ ਲਓ ਕਿੱਥੇ ਜਾਊ ਇਹਦਾ ਸੂਏ ਦਾ ਦੁੱਧ ਵੀਰੇ ਯਾਰ। ਸਟਾਰਟਿੰਗ ਤੇ ਚਾਲੀ ਤੇ ਡਰਾਈ ਕਰਨ ਵੇਲੇ ਪੱਚੀ ਲੀਟਰ ਆ, ਕਿੰਨੀ ਐਵਰੇਜ ਬਣ ਜਾਂਦੀ ਹੈ ਵੀਰੇ ਯਾਰ। ਨੌ ਹਜ਼ਾਰ ਲੀਟਰ ਤੋਂ ਐਵਰੇਜ ਟੱਪ ਜਾਂਦੀ ਹੈ ਬਾਈ। ਬਹੁਤ ਵਧੀਆ ਦੁੱਧ ਦਿੱਤਾ ਵੈੜ ਨੇ, ਪਹਿਲੇ ਸੂਏ ਆ, ਦੂਜੇ ਸੂਏ ਦੁੱਧ ਵਧਣਾ, ਤੀਜੇ ਸੂਏ, ਚੌਥੇ ਸੂਏ, ਪੰਜਵੇਂ, ਕਈ ਗਾਵਾਂ ਦਾ ਪੰਜ ਸੂਏ ਤੱਕ ਵੀ ਦੁੱਧ ਅੱਪ ਕਰਦੀਆਂ ਬਾਈ ਯਾਰ। ਤਾਂ ਕਰਕੇ ਆ ਬਾਈ ਮੇਰੇ ਉਹ ਫੋਕਸ ਕਰੋ, ਜੇ ਕੋਈ ਚੰਗੀ ਵੈੜ ਹੁੰਦੀ ਆ, ਜੇ ਇਹ ਵੈੜ ਨੇ ਮੇਰੇ ਕੋਲੇ ਜ਼ਿਆਦਾ ਹੋਰ ਵੀ ਇੰਪਰੂਵਮੈਂਟ ਕਰੀ ਤਾਂ ਇਹਨੂੰ ਮੈਂ ਲੌਂਗ ਟਾਈਮ ਵੀ ਰੱਖ ਸਕਦਾ ਉਹਦੇ ਫਾਰਮ ਤੇ, ਲੰਮਾ ਟਾਈਮ ਵੀ ਇਹਦਾ ਮੈਂ ਉਹ ਕਰ ਸਕਦਾ, ਦੁੱਧ ਲੈ ਸਕਦਾ ਉਹਦੇ ਫਾਰਮ ਤੇ, ਇਹਦੇ ਬਰੀਡ ਲੈ ਸਕਦਾ, ਇਹ ਤੋਂ ਬੱਚੇ ਲੈ ਸਕਦਾ। ਇਸ ਤਰ੍ਹਾਂ ਦੇ ਐਨੀਮਲ ਮੇਰੇ ਕੋਲੇ ਕਈ ਜਿਹੜੇ ਵੱਡੀ ਉਮਰ ਦੇ ਐਨੀਮਲ ਹੈਗੀਆਂ, ਚਾਰ ਪੰਜ ਗਾਵਾਂ ਰੱਖੀਆਂ ਹੋਈਆਂ ਗੀਆਂ, ਉਹ ਤਾਂ ਹੀ ਰੱਖੀਆਂ ਆ। ਉਹ ਦੁੱਧ ਵੀ ਹਰ ਸਾਲ ਵਧੀਆ ਦਿੰਦੀਆਂ, ਪੰਤਾਲੀ ਪੰਜਾਹ ਲੀਟਰ ਦੁੱਧ ਕੱਢਦੀਆਂ ਗੀਆਂ, ਲੌਂਗ ਟਾਈਮ ਦੁੱਧ ਦਿੰਦੀਆਂ, ਤੇ ਬੱਚੇ ਵੀ ਉਹਨਾਂ ਤੋਂ ਮੈਂ ਲੈ ਰਿਹਾ, ਵਹਿੜਾਂ ਵਗੈਰਾ ਵੱਛੀਆਂ ਵਗੈਰਾ ਉਹਨਾਂ ਤੋਂ ਲੈ ਰਹੇ ਆ, ਬਹੁਤ ਵਧੀਆ ਕੁਆਲਿਟੀ ਦੀਆਂ ਵੱਛੀਆਂ ਆਉਂਦੀਆਂ ਬਾਈ। ਬਾ ਅੱਜ ਵਾਲੀ ਵੀਡੀਓ 'ਚ ਆਪਾਂ ਇਹ ਗਾਂ ਦਿਖਾਈ ਆ ਤੁਹਾਨੂੰ, ਜਿਹੜੀ ਮੈਂ ਹੁਣ ਡਰਾਈ ਕਰਨ ਲੱਗਿਆਗਾ। ਇਹਨੂੰ ਬਕਾਇਦਾ ਟਿਊਬਾਂ ਭਰ ਕੇ ਡਰਾਈ ਕਰਾਂਗੇ ਆਪਾਂ, ਬਕਾਇਦਾ ਪ੍ਰੋਪਰ ਦੁੱਧ ਸੁਕਾ ਕੇ, ਇਹਦਾ ਦੁੱਧ ਜਦੋਂ ਘਟ ਜੂ ਉਦੋਂ ਬਾਅਦ ਡਰਾਈ ਕਰੂੰਗਾ ਮੈਂ ਇਹਨੂੰ। ਇਹ ਸੈਗ ਦੇ ਸੀਮਨ ਦੀ ਵਹਿੜ ਆਪ, ਇਹਦੇ ਜਮਾਸਕਾ ਲੱਗਿਆ ਹੋਇਆ ਵੀਰੇ। ਇਹਦੀ ਮਦਰ ਜੋਮਣੀ ਦੀ ਸੀ, ਦੇਖੋ ਕਿੰਨਾ ਵਧੀਆ, ਹੁਣ ਵੀ ਅਡਰ ਦੇਖ ਲਓ ਇਹਦਾ, ਦਿਖਾ ਦੇ ਬੇਟਾ ਅਡਰ ਵਗੈਰਾ। ਬਹੁਤ ਵਧੀਆ ਦੁੱਧ ਸੀ, ਬਹੁਤ ਵਧੀਆ ਇਹਦਾ ਅਡਰ ਸੀਗਾ ਵੀਰੇ ਯਾਰ। ਅੱਜ ਵੀ ਅਡਰ ਪੂਰਾ ਸ਼ੋਅ ਕਰਦੀ ਆ, ਦੇਖ ਲਓ ਡਰਾਈ ਕਰਨ ਵਾਲੇ ਆ ਹੁਣ ਟਾਈਮ ਇਹਦਾ। ਤਾਂ ਕਰਕੇ ਆ ਸਾਰੇ ਵੀਰ ਕੋਈ ਵੀ ਨਾ ਆਏ, ਕਈ ਵਾਰ ਉਤਰਾਅ ਚੜ੍ਹਾਅ ਤਾਂ ਡੇਅਰੀ ਚ ਆਉਂਦੇ ਹੀ ਰਹਿੰਦੇ ਆ। ਇਹ ਨਾ ਸੋਚੋ ਲਓ ਵੀ ਡੇਅਰੀ ਹਮੇਸ਼ਾ ਹੀ, ਜਦੋਂ ਆਪਾਂ ਨਵਾਂ ਸੈਟਅਪ ਕਰਨਾ ਡੇਅਰੀ ਦਾ ਵਾਧਾ ਘਾਟਾ ਤਾਂ ਆਉਂਦਾ ਹੀ ਹੁੰਦਾ। ਜਦੋਂ ਨਵਾਂ ਕੰਮ ਸੀ ਆਪਣਾ ਵੀ ਬਹੁਤ ਝੱਲੇ ਆ ਵਾਧੇ ਘਾਟੇ ਬਾਈ ਆ ਡੇਅਰੀ ਦੇ ਵਿੱਚ। ਇਹ ਡੇਅਰੀ ਦੇ ਵਿੱਚ ਉਤਰਾਅ ਚੜ੍ਹਾਅ ਤਾਂ ਆਉਂਦੇ ਹੀ ਹੁੰਦੇ ਆ, ਪਰ ਜੇ ਤੁਸੀਂ ਲੱਗੇ ਰਹੋਗੇ, ਕੁਆਲਿਟੀ ਤੇ ਕੰਮ ਕਰਨਾ, ਸੀਮਨ ਵਧੀਆ ਲਾਉਣਾ ਗਾ ਤਾਂ ਵਧੀਆ ਆਪਾਂ ਰਿਜ਼ਲਟ ਲਈ ਲੈਣਾ ਫਾਰਮ ਤੇ ਵੀਰੇ ਯਾਰ। ਉਦੋਂ ਬਾਅਦ ਆਪਾਂ ਇੱਕ ਅੱਧੀ ਦੋ ਵੀਡੀਓ ਬਾਅਦ ਆਪਾਂ ਸੀਮਨ ਤੇ ਵੀ ਸਪੈਸ਼ਲ ਵੀਡੀਓ ਕਰਾਂਗੇ ਆਪਾਂ, ਮਤਲਬ ਵੀ ਕਿਹੜਾ ਸੀਮਨ ਆਪਾਂ ਆਪਦੇ ਫਾਰਮ ਤੇ ਜ਼ਿਆਦਾ ਯੂਜ਼ ਕਰਦੇ ਹਾਂ ਉਹਦੇ ਬਾਰੇ ਵੀ ਦੱਸਾਂਗੇ। ਬਾ ਅੱਜ ਦੀ ਵੀਡੀਓ 'ਚ ਵੀਰੇ ਆਪਾਂ ਵੈੜ ਦਿਖਾਈ ਹੈ, ਇਹਦੇ ਦੱਸਿਆ, ਇਹਦਾ ਰਿਕਾਰਡ ਦੱਸਿਆ ਲੈ ਵੀ ਕਿੰਨਾ ਰਿਕਾਰਡ ਦਿੱਤਾ ਆਪਣੇ, ਕਿੰਨਾ ਦੁੱਧ ਕੱਢਿਆ ਫਾਰਮ ਦੇ ਉੱਪਰ। ਪਹਿਲੇ ਵੈੜ ਆ ਇਹ, ਤਿੰਨ ਸਾਲ ਤੋਂ ਘੱਟ ਉਮਰ ਆ ਇਹ, ਤਿੰਨ ਮਹੀਨੇ ਪਏ ਆ ਇਹਦੇ ਪੂਰੀ ਤਿੰਨ ਸਾਲ ਦੇ ਹੋਣ ਦੀ ਇਹਦੀ ਉਮਰ ਨੂੰ ਵੀਰੇ ਯਾਰ। ਇਹਦਾ ਇੱਕੀ ਸੱਤ ਦਾ ਬਰਥ ਆ ਦੋ ਹਜ਼ਾਰ ਇੱਕੀ ਦਾ ਵੀਰੇ, ਇੱਕੀ ਸੌ ਛੇ ਨੰਬਰ ਇਹਦੇ ਟੈਗ ਵੀ ਤਾਂ ਇੱਕੀ ਸੌ ਛੇ ਲਾਇਆ ਕਿ ਇੱਕੀ ਚ ਪੈਦਾ ਹੋਈ ਆ ਇਹ। ਇਹਦਾ ਰਿਕਾਰਡ ਵੀ ਦੱਸਿਆ, ਬਹੁਤ ਵਧੀਆ ਲੰਮਾ ਟਾਈਮ ਦੁੱਧ ਦਿੱਤਾ ਆਪਣੇ ਫਾਰਮ ਤੇ। ਜਿਹੜੀਆਂ ਜਿਹੜੀਆਂ ਵਹਿੜਾਂ ਆਪਣੇ ਜਿਹੜੇ ਜਿਹੜੇ ਸੀਮਨ ਦੀਆਂ ਜ਼ਿਆਦਾ ਦੁੱਧ ਦੇਣਗੀਆਂ, ਆਪਾਂ ਉਹਦੀ ਵੀਡੀਓ ਬਣਾ ਕੇ ਦਿਖਾਇਆ ਕਰਾਂਗੇ ਤੁਹਾਨੂੰ ਸਾਰਾ ਲੈ ਵੀ ਕਿਹੜੇ ਸੀਮਨ ਦੀ ਕਿਹੜੀ ਵਹਿੜ ਨੇ ਆਪਾਂ ਨੂੰ ਕਿੰਨਾ ਲੌਂਗ ਟਾਈਮ ਦੁੱਧ ਦਿੱਤਾ। ਹੁਣ ਆਪਾਂ ਵੀਰ ਜੀ ਵੀਡੀਓ ਐਂਡ ਕਰਦੇ ਹਾਂ, ਜ਼ਿਆਦਾ ਤੋਂ ਜ਼ਿਆਦਾ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।